ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ, ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ?
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਖਿਲਾਫ ਚਲਾਈ ਮੁਹਿੰਮ ਤਹਿਤ ਕੱਲ੍ਹ ਸਾਡੀ ਪੁਲਿਸ ਪਾਰਟੀ ਹੌਲਦਾਰ ਅਰੁਣ ਸਿੰਘ ਦੀ ਅਗਵਾਈ ਦੇ ਵਿੱਚ ਗਸ਼ਤ ਕਰ ਰਹੀ ਸੀ, ਤਾਂ ਮੁਖਬਰੀ ਮਿਲੀ ਕਿ ਵਨੀਤਾ ਮਹਾਨੰਦਾ, ਪਤਨੀ ਕਾਨੂ ਮਹਾਨੰਦਾ, ਵਾਸੀ ਉੜੀਆ ਕਲੋਨੀ, ਇਹ ਕੋਈ ਠੇਕਾ ਸ਼ਰਾਬ ਦੇਸੀ ਜਿਸ ਦੇ ਘਰ ਪਈ ਹੈ ਤੇ ਗਲਤ ਤਰੀਕੇ ਨਾਲ ਵੇਚੀ ਜਾਂਦੀ ਹੈ, ਤੇ ਜਿਸ ਤੇ ਨਾਲ ਦੀ ਨਾਲ ਰੇਡ ਕੀਤੀ ਗਈ ਤੇ ਜਿਸ ਪਾਸੋਂ 136 ਬੋਤਲਾਂ ਸ਼ਰਾਬ ਠੇਕਾ ਦੇਸੀ, ਜੋ ਮਾਰਕਾ ਪੰਜਾਬ ਰਾਂਝਾ ਸੌਂਫੀ, ਪੰਜਾਬ ਰਸ ਤੇ ਪੰਜਾਬ ਖਾਸਾ ਦੀਆਂ ਬਰਾਮਦ ਹੋਈਆਂ, ਜਿਸ ਤੇ ਮੁਕੱਦਮਾ ਨੰਬਰ 73 ਮਿਤੀ 19/5/25 ਅਧੀਨ ਧਾਰਾ 61 114 ਐਕਸਾਈਜ਼ ਐਕਟ ਦਰਜ ਕੀਤਾ ਗਿਆ।
ਇਹ ਕਿੱਥੋਂ ਲੈ ਕੇ ਆਉਂਦੇ ਸੀ ਸ਼ਰਾਬ ਦੀ ਰਕਮ ਤਾਂ?
ਇਹ ਸਾਡੀ ਤਫਤੀਸ਼ ਚੱਲ ਰਹੀ ਹੈ, ਇਹ ਸਾਰੀ ਇਹਦੀ ਪੁੱਛਗਿੱਛ ਚੱਲ ਰਹੀ ਹੈ।
ਇਹ ਵੀ ਇਹਦੇ ਵਿੱਚ ਇਹਦਾ ਵੀ ਆਪਣਾ ਪਤੀ ਵੀ ਸ਼ਾਮਲ ਹੈ ਕਿ ਇਕੱਲੀ ਇਹ ਕੰਮ ਕਰਦੀ ਸੀ?
ਨਹੀਂ, ਨਹੀਂ, ਇੱਕ ਵਾਰੀ ਇਹ ਇਕੱਲੀ ਕਰਦੀ ਸੀ। ਇਹਨੇ ਮੰਨਿਆ ਵੀ ਆ ਵੀ ਆਪਦਾ ਪੈਸੇ ਕਮਾਉਣ ਦੀ ਮਾਰੀ ਇਹ ਕਰਦੀ ਸੀ।
ਸਸਤੇ ਰੇਟ ਤੇ ਮਿਲੀ ਸ਼ਰਾਬ ਲੈ ਕੇ?
ਹਾਂ, ਬਿਲਕੁਲ ਸਸਤੇ ਰੇਟ।
ਇਹ ਬਾਹਰੋਂ ਕਿਤੇ ਆਪਾਂ ਹੋਰ ਸਟੇਟ ਤੋਂ ਆਈ ਹੈ ਜਾਂ ਹੋਰ ਜ਼ਿਲ੍ਹੇ ਤੋਂ?
ਨਹੀਂ, ਇਹ ਪੰਜਾਬ ਮਾਰਕਾ ਦੀ ਸ਼ਰਾਬ ਹੈ।
ਹੋਰ ਜ਼ਿਲ੍ਹੇ ਚ ਲੈ ਕੇ ਆਈ ਹੈ?
ਨਹੀਂ, ਪੰਜਾਬ ਮਾਰਕਾ ਦੀ ਹੈ। ਹੋ ਸਕਦਾ ਹੈ ਪ੍ਰੋਪਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਕਿੱਥੋਂ ਲੈ ਕੇ ਆਈਗਾ ਕੀ।
ਕਿੰਨੇ ਵੀ ਹੈਗੇ ਨੇ ਬਾਕਸ ਦੇ ਕੋਲ?
ਇਹ 136 ਬੋਤਲਾਂ ਸੀਗੀਆਂ ਜਿਹੜੀਆਂ ਸਾਨੂੰ ਬਰਾਮਦ ਹੋਈਆਂ। ਤਕਰੀਬਨ 8 ਪੇਟੀਆਂ ਸੀਗੀਆਂ ਤੇ ਜਿਵੇਂ ਇੱਕ ਪੇਟੀ ਦੇ ਵਿੱਚ ਵੈਸੇ ਤਾਂ 12 ਬੋਤਲਾਂ ਹੁੰਦੀਆਂ, ਪਰ ਕਈ ਪੇਟੀਆਂ ਇੱਦਾਂ ਦੀਆਂ ਸੀ, ਵੱਡੀਆਂ ਸੀ, ਉਹਦੇ ਵਿੱਚ 12 ਤੋਂ ਵੱਧ ਬੋਤਲਾਂ ਵੀ ਸੀਗੀਆਂ।
ਰਿਮਾਂਡ ਹਾਸਲ ਕਰਨ ਹੋਇਆ?
ਹਾਂਜੀ, ਹਾਂਜੀ, ਇਹਦਾ ਕੀਤਾ ਜਾ ਰਿਹਾ।
ਪਹਿਲਾਂ ਵੀ ਇਸ ਤੇ ਕੋਈ ਹੈਗੀ ਹੈ?
ਨਹੀਂ, ਪਹਿਲਾਂ ਇਸ ਤੇ ਕੋਈ ਮੁਕੱਦਮਾ ਦਰਜ ਨਹੀਂ।